All2news channel ਦੇ ਵਿੱਚ ਤੁਹਾਡਾ ਸਵਾਗਤ। Dera Baba Nanak Shere Punjab Chownk All India Yuva Shakti ਵੱਲੋਂ ਹਰ ਸਾਲ ਦੀ ਤਰ੍ਹਾਂ Maharaja Ranjit Singh ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਕੌਮੀ ਚੇਅਰਮੈਨ ਤੇ ਘੱਟ ਗਿਣਤੀ ਦਲਿਤ ਫਰੰਟ ਦੇ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਸਤਨਾਮ ਸਿੰਘ ਬਾਜਵਾ ਨੇ ਸੰਬੋਧਨ ਕਰਦਿਆਂ ਕਿਹਾ ਕਿ Maharaja Ranjit Singh ਜੀ ਦਾ ਜਨਮ ਪਾਕਿਸਤਾਨ ਗੁਜਰਾਂਵਾਲਾ, ਮਾਤਾ ਰਾਜ ਕੌਰ, ਪਿਤਾ ਮਹਾ ਸਿੰਘ ਦੇ ਘਰ 2 ਨਵੰਬਰ 1780 ਨੂੰ ਹੋਇਆ ਸੀ। 19 ਸਾਲ ਦੀ ਉਮਰ ਦੇ ਵਿੱਚ ਹੀ ਉਹ 12 ਮਿਸ਼ਨਾਂ ਦੇ ਮੁਖੀ ਚੁਣੇ ਗਏ ਤੇ ਘੋੜਸਵਾਰੀ ਤੇ ਗੱਤਕਾ ਖੇਡਣ ਦੇ ਵਿੱਚ ਉਹ ਨਿਪੁੰਨ ਹੋ ਗਏ ਸਨ। ਡੇਰਾ ਬਾਬਾ ਨਾਨਕ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੋਨਾ ਚੜਾਉਣ ਦੀ ਪਹਿਲੀ ਸੇਵਾ ਵੀ ਉਹਨਾਂ ਨੇ ਹੀ ਆਰੰਭ ਕੀਤੀ ਸੀ ਤੇ 1.25 ਕੁਇੰਟਲ ਸੋਨੇ ਦੀ ਪਾਲਕੀ ਉਹਨਾਂ ਵੱਲੋਂ ਭੇਂਟ ਕੀਤੀ ਗਈ ਸੀ, ਜਿਸ ਦਾ ਉਦਘਾਟਨ 21/6/2015 ਨੂੰ ਡਾਕਟਰ ਸਤਨਾਮ ਸਿੰਘ ਬਾਜਵਾ ਨੇ ਹੀ ਕੀਤਾ ਸੀ। ਸਰਦਾਰ ਗੁਰਪ੍ਰੀਤ ਸਿੰਘ ਬਾਜਵਾ, ਹਲਕਾ ਇੰਚਾਰਜ dera Baba Nanak ਨੇ ਡਾਕਟਰ ਬਾਜਵਾ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਸਿੱਖ ਕੌਮ ਦੇ ਮਹਾਨ ਜਰਨੈਲ ਦੀਆਂ ਯਾਦਗਾਰਾਂ ਬਣਾਈਆਂ ਜਾਣਗੀਆਂ, ਦਰਸ਼ਨੀ ਡਿਉਢੀ ਤੇ ਸਵਾਗਤੀ ਗੇਟ ਪਹਿਲ ਦੇ ਤੌਰ ਤੇ ਬਣਾਏ ਜਾਣਗੇ। ਉਹਨਾਂ ਕਿਹਾ ਕਿ ਡਾਕਟਰ ਬਾਜਵਾ ਬੜੇ ਸਤਿਕਾਰਯੋਗ ਲੀਡਰ ਹਨ ਤੇ ਉਹਨਾਂ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ ਤੇ ਨੌਜਵਾਨ ਪੀੜ੍ਹੀ ਨੂੰ Maharaja Ranjit Singh ਦੇ ਜੀਵਨ ਬਾਰੇ ਜਾਣਕਾਰੀ ਦੇ ਕੇ ਉਹਨਾਂ ਦੇ ਵਿੱਚ ਦੇਸ਼ ਭਾਵ ਦੀ ਲਹਿਰ ਜਾਗਰਿਤ ਕੀਤੀ ਹੈ। ਉੱਥੇ ਹੀ ਸਟੇਜ ਸੈਕਟਰੀ ਦੀ ਭੂਮਿਕਾ ਬਲਵਿੰਦਰ ਸਿੰਘ ਸ਼ਿਕਾਰ ਮਾਛੀਆਂ ਨੇ ਨਿਭਾਈ ਤੇ ਡਾਕਟਰ ਬਾਜਵਾ ਵੱਲੋਂ ਸਰੋਪਾ ਪੇਂਟ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਕਾਮਰੇਡ ਬਲਦੇਵ ਸਿੰਘ ਖਹਿਰਾ ਨੇ ਕਿਹਾ ਕਿ Maharaja Ranjit Singh ਜੀ ਦਾ ਰਾਜ ਵਰਗਾ ਕੋਈ ਰਾਜ ਨਹੀਂ ਹੋ ਸਕਦਾ। ਉੱਥੇ ਹੀ ਚਰਨਜੀਤ ਕੌਰ ਨਿੱਕੋਸਰਾ ਨੇ ਕਿਹਾ ਕਿ ਨਸ਼ਿਆਂ ਨੂੰ ਛੱਡ ਕੇ ਜਵਾਨਾਂ ਨੂੰ ਖੇਡਾਂ ਵੱਲ ਲਾਉਣਾ ਚਾਹੀਦਾ ਹੈ ਤੇ ਨਾਲ ਹੀ ਪੜ੍ਹਾਈ ਦਾ ਮਿਆਰ ਉੱਚਾ ਚੁੱਕਣ ਲਈ ਯੁਵਾ ਸ਼ਕਤੀ ਦਾ ਸਾਥ ਦੇਣਾ ਚਾਹੀਦਾ ਹੈ। ਇਸ ਮੌਕੇ ਗੁਰਮੀਤ ਕੌਰ, ਪਰਮਜੀਤ ਕੌਰ ਪੱਡਾ, ਜਸਵੰਤ ਸਿੰਘ ਬਾਜਵਾ, ਪੰਮੀ, ਰਾਜਵੀਰ ਕੌਰ, ਚਰਨਜੀਤ ਸਿੰਘ, ਜਰਨੈਲ ਸਿੰਘ, ਗੱਜਨ ਸਿੰਘ, ਬਲਦੇਵ ਸਿੰਘ ਖਹਿਰਾ, ਤਰਲੋਕ ਸਿੰਘ ਚੰਗੀ ਅਤੇ ਹੋਰ ਵੀ ਬਹੁਤ ਸਾਰੇ ਇਲਾਕਾ ਨਿਵਾਸੀ ਮੌਜੂਦ ਸਨ। ਆਓ ਦੇਖਦੇ ਹਾਂ ਜਤਿੰਦਰ ਕੁਮਾਰ ਨਾਲ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਦੇ ਵਿੱਚ ਜੋ ਕੁਛ ਹੁੰਦਾ ਰਿਹਾ, ਜੋ ਵਾਪਰਦਾ ਰਿਹਾ, ਧਾੜਵੀ ਆਉਂਦੇ ਹੀ ਖੈਬਰ ਰੋਡ ਤੋਂ ਚੜ੍ਹ ਕੇ, ਜਿੱਥੇ Maharaja Ranjit Singh ਨੇ ਹਰੀ ਤੇ ਨਲਵੇ ਨੇ ਖੈਬਰ ਦਾ ਕਿਲ੍ਹਾ ਬਣਾਇਆ। ਸਾਡੀਆਂ ਧੀਆਂ ਤੇ ਭੈਣਾਂ ਦੀ ਇੱਜ਼ਤ ਲੁੱਟ ਕੇ ਤੇ ਸਾਨੂੰ ਕੀ ਕਹਿੰਦੇ ਹੁੰਦੇ ਸੀ ਉਦੋਂ ਸਾਡੇ ਪੁਰਾਣੇ ਬਜ਼ੁਰਗ, ਖਾਧਾ ਪੀਤਾ ਲਾਹੇ ਦਾ, ਬਾਕੀ ਭੈਣ ਸਾਹੇ ਦਾ।
ਰਾਜੇ ਦਾ ਮਾਣ ਪ੍ਰਾਪਤ ਹੁੰਦਾ ਹੈ। ਇਸ ਰਾਜੇ ਦੀ ਵਡਿਆਈ ਸਾਨੂੰ ਮਿਲੀ ਹੈ, ਇਸ ਰਾਜੇ ਦੀ ਵਡਿਆਈ ਸਿੱਖ ਕੌਮ ਨੂੰ ਮਿਲੀ ਹੈ। ਇਸ ਰਾਜੇ ਨੇ ਦੁਨੀਆ ਤੇ ਇੱਕ ਨਿਵੇਕਲਾ ਰਾਜ ਕਰਕੇ ਦੱਸਿਆ। ਬੜੀਆਂ ਗੱਲਾਂ ਨੇ Maharaja Ranjit Singh ਰਾਜ ਦੀਆਂ, ਬੜੇ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਬੜੇ ਬੜੇ ਚੰਗੇ ਚੰਗੇ ਕੰਮ ਦੱਸਿਆ ਜਾਂਦਾ ਕਿ Maharaja Ranjit Singh ਰਾਜ ਨੇ ਆਪਣਾ ਰਾਜ ਪਰਖਣਾ ਚਾਹਿਆ ਕਿ ਮੇਰੇ ਰਾਜ ਵਿੱਚ ਕੋਈ ਭ੍ਰਿਸ਼ਟ ਬੰਦਾ ਤਾਂ ਨਹੀਂ, ਕੋਈ ਚੋਰ ਤਾਂ ਨਹੀਂ, ਕੋਈ ਡਾਕੂ ਤਾਂ ਨਹੀਂ, ਕੋਈ ਇਹੋ ਜਿਹਾ ਲਾਲਚੀ ਤਾਂ ਨਹੀਂ। ਉਹਨੇ ਕਹਿੰਦੇ ਵੀ ਇੱਕ ਕੁੱਤੇ ਦੇ ਗਲ ਵਿੱਚ ਸੋਨੇ ਦਾ ਕੈਂਠਾ ਪਾ ਕੇ ਨਾ, ਸੋਨੇ ਦਾ ਕੈਂਠਾ ਪਾ ਕੇ ਕੁੱਤੇ ਦੇ ਗਲ ਵਿੱਚ ਤੇ ਉਹਨੂੰ ਛੱਡ ਦਿੱਤਾ। ਕੁੱਤਾ ਜਿੱਧਰ ਨੂੰ ਜਾਵੇ ਆਰਾਮ ਨਾਲ ਲੰਘੀ ਜਾਵੇ। ਕਿਸੇ ਨੇ ਸ਼ਾਮ ਤੱਕ ਉਸ ਕੁੱਤੇ ਦੇ ਗਲ ਵਿੱਚੋਂ ਕੈਂਠਾ ਨਹੀਂ।
ਵੱਡਿਆਂ ਨੂੰ, ਆਪਣੇ ਵੱਡ ਵਡੇਰਿਆਂ ਨੂੰ, ਉਹਨਾਂ ਦੀਆਂ ਕੀਤੀਆਂ ਕਮਾਈਆਂ, ਉਹਨਾਂ ਦੇ ਕੀਤੇ ਕਰਮ ਜਿਹੜੇ ਉਹਨਾਂ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਉਹ ਸਮੇਂ ਦੀ ਚਾਲ ਨਾਲੋਂ ਪਛੜ ਜਾਂਦੀਆਂ ਨੇ ਕੌਮਾਂ। ਔਰ ਜਿਹੜੀਆਂ ਕੌਮਾਂ ਆਪਣੇ ਬਜ਼ੁਰਗ ਬਹੁਤ ਸ਼ਲਾਘਾਯੋਗ ਆ। ਕੁਝ ਇਨਸਾਨ ਦੁਨੀਆ ਤੇ ਆਉਂਦੇ ਨੇ ਔਰ ਆਪਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪ੍ਰਿੰਟ ਮੀਡੀਆ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ, ਪੱਤਰਕਾਰ ਵੀਰਾਂ ਦਾ, ਸਾਰੇ ਵੀਰਾਂ ਦਾ, ਕਿਉਂਕਿ ਤੁਹਾਡੇ ਜ਼ਰੀਏ ਹੀ ਸਾਡੀ ਆਵਾਜ਼ ਸਰਕਾਰਾਂ ਦਰਬਾਰਾਂ ਤੱਕ ਪਹੁੰਚ ਸਕਦੀ ਹੈ। ਅੱਜ ਅਸੀਂ 2 ਨਵੰਬਰ ਨੂੰ dera Baba Nanak ਦੀ ਧਰਤੀ ਤੇ ਜਿਹੜਾ ਚੌਂਕ ਪਹਿਲਾਂ ਤਿਆਰ ਕੀਤਾ ਗਿਆ ਡਾਕਟਰ ਸਤਨਾਮ ਸਿੰਘ ਦੀ ਮਿਹਨਤ ਸਦਕਾ, ਉੱਥੇ ਜਨਮ ਦਿਨ ਮਨਾਉਣ ਵਾਸਤੇ ਪਹੁੰਚੇ ਹਾਂ ਔਰ ਆਪਣੇ Maharaja Ranjit Singh ਦੀਆਂ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨੇ। ਅਸੀਂ ਉਹਨਾਂ ਦੇ ਵਾਰਸ ਹਾਂ, ਤਾਂ ਅਸੀਂ ਜਨਮ ਦਿਨ ਮਨਾ ਕੇ ਖੁਸ਼ੀ ਮਨਾ ਰਹੇ ਹਾਂ। ਤੇ ਅਸੀਂ ਗੱਲਾਂ ਬਾਤਾਂ ਵਿੱਚ ਤਾਂ ਵੇਖ ਰਹੇ ਹਾਂ ਕਿ ਜੋ ਰਾਜ ਕਦੇ Maharaja Ranjit Singh ਨੇ ਦਿਖਾਇਆ, ਦੱਸਿਆ, ਵਰਲਡ 'ਚ ਸਰਵੇਖਣ ਹੋਇਆ, 40 ਸਾਲ ਦੇ ਰਾਜ ਦਾ ਜਦੋਂ ਜ਼ਿਕਰ ਹੋਇਆ ਤੇ ਸਭ ਤੋਂ ਵੱਡਾ ਤੇ ਵਧੀਆ ਰਾਜ ਜਿਹੜਾ ਉਹ Maharaja Ranjit Singh ਜੀ ਦਾ ਹੋਇਆ। ਇਹਦੇ ਨਾਲ ਸਾਡੀ ਸਿੱਖ ਕੌਮ ਦਾ ਸਿਰ ਉੱਚਾ ਹੁੰਦਾ, ਪੰਜਾਬੀਆਂ ਦਾ ਸਿਰ ਉੱਚਾ ਹੁੰਦਾ। ਇਹ ਪੰਜਾਬ ਦੇ ਵਿੱਚ ਰਾਜ ਹੋਇਆ ਜਦੋਂ, ਇੱਥੇ ਬੜਾ ਵਧੀਆ ਰਾਜ ਹੋਇਆ। ਇਸ ਰਾਜ ਦੀਆਂ ਜੇ ਮੈਂ ਗੱਲਾਂ ਦੱਸਾਂ ਤਾਂ ਕਾਲ ਦੇ ਸਮੇਂ Maharaja Ranjit Singh ਨੇ ਖੁਦ ਸਿਰ ਤੇ ਪੰਡ ਚੱਕ ਕੇ ਕਿਸੇ ਬਜ਼ੁਰਗ ਦੇ ਘਰ ਦਾਣੇ ਜਦੋਂ ਖੜੇ ਤੇ ਬਜ਼ੁਰਗ ਨੇ ਆਖਿਆ, ਪੁੱਤਰਾ ਮੈਨੂੰ ਮੂੰਹ ਤੇ ਵਿਖਾ ਦੇ। ਤੇ ਉਹ Maharaja Ranjit Singh ਨੇ ਆਖਿਆ ਵੀ ਕੀ ਲੈਣਾ ਬਜ਼ੁਰਗਾ ਵੇਖ ਕੇ। ਜਦੋਂ ਵੇਖਿਆ ਤੇ Maharaja Ranjit Singh, ਅੱਜ ਦੇ ਵੀ ਰਾਜੇ ਨੇ, ਇਹ ਤੇ ਡਰਾਇੰਗ ਰੂਮਾਂ ਚੋਂ ਨਹੀਂ ਨਿਕਲਦੇ। ਅਸਲ 'ਚ ਰਾਜ ਕਰਨ ਵਾਸਤੇ ਹੀ ਲਿਆਂਦੇ ਨੇ, ਪਰ ਇਹਨਾਂ ਕੋਲ ਰਾਜ Maharaja Ranjit Singh ਵਰਗਾ ਨਹੀਂ ਹੋ ਰਿਹਾ। ਸੋ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇੱਕ ਵਧੀਆ ਰਾਜ ਮਿਲੇ। ਅਸੀਂ ਮਾਣ ਕਰਦੇ ਹਾਂ ਭਗਵੰਤ ਮਾਨ ਜੀ ਦੇ ਉੱਤੇ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦੀ ਸੋਚ ਹੈ। ਪਰ ਮੈਂ ਇੱਕ ਪਬਲਿਕ ਨੂੰ ਆਖਾਂਗਾ, ਪਬਲਿਕ ਸਾਥ ਦੇਵੇ। ਅੱਗੇ ਦਿੱਤਾ ਸਾਥ, 92 ਸੀਟਾਂ ਆਈਆਂ ਨੇ, ਪਰ ਪਬਲਿਕ ਅਜੇ ਵੀ ਥੋੜ੍ਹਾ ਪਿੱਛੇ ਨੂੰ, ਜਿਵੇਂ ਆਪ ਵੱਧ ਚੜ੍ਹ ਕੇ ਹਿੱਸਾ ਲਵੇ, ਸਰਕਾਰਾਂ ਦਰਬਾਰਾਂ ਨੂੰ ਦੱਸੇ ਖੁੱਲ੍ਹ ਕੇ ਤੁਹਾਡੇ ਜਰੀਏ, ਤੇ ਇੱਕ ਰਾਜ ਬਣ ਸਕਦਾ, ਸਮਾਜ ਚੰਗਾ ਬਣ ਸਕਦਾ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੀਰ ਜਿਹੜੇ ਆਏ ਨੇ, ਪੱਤਰ ਪ੍ਰੇਰਕ ਸਾਰੇ ਵੀਰ, ਜਿਨ੍ਹਾਂ ਨੇ ਵੱਖ-ਵੱਖ ਪ੍ਰਿੰਟ ਮੀਡੀਆ ਜਿਹੜਾ ਸਾਡੀ ਗੱਲ ਜਿਹੜੀ ਹੈ ਸਰਕਾਰਾਂ ਦਰਬਾਰ ਤੱਕ ਪਹੁੰਚਾਈ ਹੈ, ਤੇ ਡਾਕਟਰ ਸਤਨਾਮ ਜੀ ਦਾ ਧੰਨਵਾਦ ਜਿਨ੍ਹਾਂ ਨੇ ਇਸ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਲ ਇੰਡੀਆ ਲੋਕ ਯੁਵਾ ਸ਼ਕਤੀ ਵੱਲੋਂ Shere Punjab Chownk ਦੇ ਵਿੱਚ Maharaja Ranjit Singh ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ। ਵੱਖ-ਵੱਖ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ Maharaja Ranjit Singh ਵਰਗਾ ਰਾਜ ਕੋਈ ਨਹੀਂ ਦੇ ਸਕਦਾ। Maharaja Ranjit Singh ਦਾ ਜਨਮ 2 ਨਵੰਬਰ 1780 ਨੂੰ ਗੁਜਰਾਂਵਾਲਾ ਪਾਕਿਸਤਾਨ ਵਿੱਚ ਹੋਇਆ, ਜਿਨ੍ਹਾਂ ਨੇ ਪੰਜਾਬ ਦੇ ਸੂਬੇ ਦੇ ਵਿੱਚ ਲੋਕਾਂ ਦੀ ਰਖਵਾਲੀ ਕਰਨ ਵਾਸਤੇ ਹਰ ਪਹਿਲ ਦੇ ਕਦਮ ਚੁੱਕੇ, ਔਰਤਾਂ ਦੀ ਰਾਖੀ ਕਰਨ ਵਾਸਤੇ ਆਪਣਾ ਸੰਘਰਸ਼ ਸ਼ੁਰੂ ਕੀਤਾ, ਜਿਹੜਾ ਧਾਰਮਿਕ ਸਥਾਨਾਂ 'ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੋਨੇ ਦੀ ਸੇਵਾ ਕੀਤੀ ਅਤੇ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੋਨਾ ਚੜ੍ਹਾਉਣ ਦੀ ਸੇਵਾ ਆਰੰਭ ਕੀਤੀ, ਜਿਨ੍ਹਾਂ ਨੇ ਪੈਲੀ ਜਿਹੜੀ ਜ਼ਮੀਨ ਆ ਲੋਹ ਲੰਗਰ ਵਾਸਤੇ ਦਰਬਾਰ ਸਾਹਿਬ ਨੂੰ ਦਾਨ ਕੀਤੀ, ਸਿੱਖ ਭਾਈਚਾਰੇ ਨੂੰ ਦਾਨ ਕੀਤੀ, ਸ੍ਰੀ ਬਾਬਾ ਲਾਲ ਧਿਆਨਪੁਰ 300 ਕਿੱਲਾ ਪੈਲੀ ਦਾਨ ਕੀਤੀ। ਅੱਜ ਉਹ ਸਿੱਖ ਕੌਮ ਦੇ ਮਹਾਨ ਜਰਨੈਲ Maharaja Ranjit Singh ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਆਲ ਇੰਡੀਆ ਲੋਕ ਯੁਵਾ ਸ਼ਕਤੀ ਵੱਲੋਂ ਰਾਸ਼ਟਰੀ ਪ੍ਰਧਾਨ ਡਾਕਟਰ ਸਤਨਾਮ ਸਿੰਘ ਦੀ ਅਗਵਾਈ ਵਿੱਚ ਮਨਾਇਆ ਗਿਆ। ਸੰਗਤਾਂ ਨੂੰ ਇਹ ਖੁਸ਼ੀ ਦੇ ਮੌਕੇ 'ਤੇ ਲੱਡੂ ਵੰਡੇ ਗਏ ਅਤੇ ਇਹਨਾਂ ਦਾ ਧੰਨਵਾਦ ਕੀਤਾ ਗਿਆ।
Maharaja Ranjit Singh ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਜਿਹੜਾ ਵੀ ਸਮਾਗਮ ਕਰਾਇਆ ਗਿਆ ਆ, ਸਰਦਾਰ ਸਤਨਾਮ ਸਿੰਘ, ਡਾਕਟਰ ਸਤਨਾਮ ਸਿੰਘ ਬਾਜਵਾ ਵੱਲੋਂ, ਇਹ ਵਧਾਈ ਦੇ ਪਾਤਰ ਨੇ ਤੇ ਬੜੀ ਚੰਗੀ ਗੱਲ ਆ, ਇਹ ਬੜੀ ਖੁਸ਼ੀ ਦੀ ਗੱਲ ਆ ਵੀ ਅਸੀਂ ਆਪਣੇ ਵੱਡ ਵਡੇਰਿਆਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਾਂਗੇ।